ਮੰਮੀ।
ਪ੍ਰੀਤ ਪੁੱਤ, ਕੀ ਗੱਲ ਹੋਈ? ਰੋਈ ਕਦੇ ਬੈਠ, ਕੀ ਗੱਲ ਹੋਈ? ਰੋਣੀ ਕਾਹਤੋਂ? ਗੱਲ ਕੀ ਹੋ ਗਈ? ਗੱਲ ਦੱਸ ਮੈਨੂੰ ਪੁੱਤ, ਮੈਨੂੰ ਡਰ ਲੱਗੀ ਜਾਂਦਾ। ਕੀ ਗੱਲ ਹੋ ਗਈ?
ਮੰਮੀ, ਉੱਥੇ ਜਿੱਥੇ ਮੈਂ ਖੇਡੀ ਜਾਂਦੀ ਸੀ ਨਾ, ਉੱਥੇ ਕਿਸੇ ਮੁੰਡੇ ਨੇ ਨਾ ਮੇਰੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ।
ਹਾਂ, ਪੁੱਤ, ਕੌਣ ਸੀ?
ਮੈਂ ਨਹੀਂ ਜਾਣਦੀ ਮੰਮੀ ਕੌਣ ਸੀ, ਮੈਂ ਤਾਂ ਉਹਨੂੰ ਕਦੇ ਵੇਖਿਆ ਵੀ ਨਹੀਂ।
ਚਲ ਰੋਣਾ ਪੁੱਤ, ਮੇਰੀ ਗੱਲ ਸੁਣ, ਹੈ ਫਿਰ ਤੇਰੇ ਤੋਂ ਕੋਈ ਸਰੇ ਨੂੰ ਥੱਪੜ ਮਾਰਦੀ ਤੂੰ ਟਿਕਾ ਕੇ।
ਮੰਮੀ, ਮੈਂ ਡਰ ਗਈ ਸੀ, ਮੈਂ ਤਾਂ ਮਸਾਂ ਭੱਜ ਕੇ ਆਈ ਉੱਥੋਂ।
ਪੁੱਤ, ਡਰ ਡਰ ਕੇ ਕਿੰਨਾ ਟਾਈਮ ਜੀਏਂਗੀ? ਅੱਜ ਕੱਲ ਨਾ ਦੁਨੀਆ ਬਹੁਤ ਖਰਾਬ ਆ। ਮੈਂ ਤਾਂ ਤੈਨੂੰ ਐਂ ਕਹੀ, ਜਦੋਂ ਤੈਨੂੰ ਕੋਈ ਕੁਛ ਕਿਹਾ ਕਰੇ ਨਾ, ਜਿਹੜਾ ਕੁਛ ਦਿਸਦਾ ਉਹ ਚੱਕ ਕੇ ਮਾਰਿਆ ਕਰ, ਪਰ ਡਰ ਦਾ ਕੋਈ ਟਾਈਮ ਨਹੀਂ ਹੈਗਾ ਪੁੱਤ। ਡਰ ਡਰ ਕੇ ਕਿੰਨਾ ਟਾਈਮ ਰਹੀ ਜਾਏਂਗੀ? ਤੂੰ ਰੋਣੀ ਕਾਹਤੋਂ ਆ? ਰੋ ਨਾ ਪੁੱਤ ਬਣ ਕੇ ਤੂੰ।
ਮੰਮੀ, ਮੈਂ ਨਹੀਂ ਜਾਂਦੀ ਅੱਜ ਤੋਂ ਬਾਅਦ ਕਿਤੇ ਵੀ ਖੇਡਣ, ਮੈਂ ਤਾਂ ਘਰੇ ਹੀ ਰਿਹਾ ਕਰੂੰਗੀ।
ਕਮਾਲ ਕਰਦੀ ਆ, ਹੈਂ? ਤੂੰ ਕਿਸ ਤੋਂ ਡਰ ਕੇ ਘਰੇ ਬੈਠ ਜਾਏਂਗੀ?
ਮੰਮੀ, ਉਹ- ਉਹਨੇ ਮੇਰਾ ਹੱਥ ਫੜ ਲਿਆ ਸੀ, ਮਸਾਂ ਛੁਡਾ ਕੇ ਭੱਜ ਕੇ ਆਈ ਹਾਂ ਮੈਂ।
ਤੂੰ ਨਾ ਮੈਨੂੰ ਦੱਸੀ ਕੌਣ ਆ? ਮੈਂ ਚੰਗੀ ਤਰ੍ਹਾਂ ਕਲਾਸ ਲਾਉਂਗੀ ਉਹਦੀ। ਕੱਟ।
ਕੁੜੀ ਤਾਂ ਨਾ ਰੋਂਦੀ ਰਹਿੰਦੀ ਐ ਇਹਦੀ, ਹੁਣ ਪਤਾ ਨਹੀਂ ਕੀ ਹੋ ਗਿਆ।
ਉਹ ਫੇਰ ਕੀ ਹੋ ਗਿਆ? ਬਿਮਾਰ ਹੋ ਗਈ ਹੋ, ਕੋਈ ਗੱਲਬਾਤ ਹੋ ਗਈ ਹੋ, ਐਵੇਂ ਬੋਲੀ ਜਾਂਦੀ ਰਹਿੰਦੀ ਆ।
ਕੁੜੇ ਮਨਿੰਦਰ, ਕੀ ਹੋ ਗਿਆ ਹੁਣ ਇਹ ਰੋਈ ਜਾਂਦੀ ਹੈਗੀ?
ਭੈਣੇ, ਕੀ ਦੱਸਾਂ, ਬਾਹਰ ਖੇਡਣ ਗਈ ਸੀਗੀ। ਅੱਜ ਕੱਲ ਜਵਾਕਾਂ ਦੇ ਵਿੱਚ ਕੀ ਮੈਂ ਕੀ ਦੱਸਾਂ, ਕਿਸੇ ਮੁੰਡੇ ਨੇ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਰੋਈ ਜਾਂਦੀ ਹੈ।
ਕੌਣ ਸੀਗਾ?
ਮੈਨੂੰ ਤਾਂ ਪਤਾ ਹੀ ਨਹੀਂ ਕੌਣ ਸੀ, ਮਤਲਬ ਆਪਣੇ ਕੋਈ ਇੱਧਰ ਨਾ ਆਂਢ ਗੁਆਂਢ ਦਾ ਹੀ ਹੋਊਗਾ ਕੋਈ। ਮੈਂ ਕਿਹਾ ਮੈਨੂੰ ਦੱਸ, ਮੈਂ ਪਤਾ ਲੈ ਕੇ ਆਉਣੀ ਆ।
ਮਨਿੰਦਰ, ਗੁੱਸਾ ਤਾਂ ਕਰੀ ਨਾ, ਮੈਂ ਤੈਨੂੰ ਇੱਕ ਗੱਲ ਕਹਿਣੀ ਆ। ਤੈਨੂੰ ਉਹਦੇ ਕਿੰਨਾ ਸਮਝਾਇਆ ਸੀ, ਹੁਣ ਇਹ ਨਿਆਣੀ ਹੈਗੀ। ਅੱਜ ਕੱਲ ਤਾਂ ਭੋਰਾ ਭੋਰਾ ਜਵਾਕੜੀਆਂ ਨੂੰ ਬਾਹਰ ਕੱਢਣ ਦਾ ਸਮਾਂ ਨਹੀਂ ਹੈਗਾ, ਮੁੰਡਿਆਂ ਨੂੰ ਬਾਹਰ ਨਹੀਂ ਕੱਢਦੇ ਲੋਕ, ਇਹ ਤਾਂ ਫੇਰ ਵੀ ਐਡੀ ਬੈਠੀ ਆ।
ਉਹ ਕੰਮੋ, ਮਾੜੀ ਮੋਟੀ ਨਾ ਸੰਗ ਮੰਨ ਲਾ ਹੁਣ, ਕੱਲ ਨੂੰ ਆਪਣੇ ਵੀ ਦੋ ਧੀਆਂ, ਐਡੀ ਕਿੱਡੀ ਕੁ ਉਮਰ ਆ ਯਾਰ ਇਹਦੀ।
ਤਾਂ ਹੀ ਕਹਿਨੀ ਆ ਮੈਂ, ਦੋ ਧੀਆਂ ਨੇ ਵੀ ਇਹਦੀ ਵੀ ਧੀ ਹੈਗੀ, ਕਿਸੇ ਤੇ ਕੀ ਭਰੋਸਾ ਕਰ ਲਾਂਗੇ? ਭਰੋਸਾ ਹੈਗਾ ਕਿਸੇ ਦਾ?
ਮੇਰੀ ਗੱਲ ਸੁਣ, ਜਿਹੋ ਜਿਹਾ ਮਾਹੌਲ ਹੈ ਤਾਂ ਮਾਵਾਂ ਧੀਆਂ, ਇਹਨਾਂ ਨੂੰ ਤਾਂ ਕੱਲ ਨੂੰ ਕੰਮ ਵੀ ਜਾਣਾ ਪਊਗਾ।
ਮਾਹੌਲ ਦੀ ਕੋਈ ਗੱਲ ਕਰਦੀ ਆ ਵੀ ਕੁੜੀਆਂ ਨੂੰ ਬਾਹਰ ਕੱਢਣ ਦਾ ਸਮਾਂ ਹੈ ਨਹੀਂ।
ਹੁਣ ਇਹਦਾ ਕੀ ਕਸੂਰ ਆ? ਇਹ ਤਾਂ ਜਵਾਕੜੀ ਬਾਹਰ ਖੇਡਣ ਗਈ ਸੀ। ਹੁਣ ਕਿਸੇ ਦੀ ਨੀਤ ਦਾ ਕੀ ਪਤਾ ਲੱਗਦਾ ਕਦੋਂ ਫਿੱਟ ਜੇ, ਹੈ ਵੇਂਦੀ ਨਹੀਂ, ਭੋਰਾ ਭਰ ਤਾਂ ਜਵਾਕ ਆ।
ਮੈਨੂੰ ਪਤਾ ਵੀ ਇਹਦਾ ਕੋਈ ਕਸੂਰ ਨਹੀਂ ਮਨਿੰਦਰ, ਧੀਆਂ ਤਾਂ ਜੰਮਦੀਆਂ ਜਵਾਨ ਹੁੰਦੀਆਂ ਨੇ। ਮੈਂ ਕਾਹਤੋਂ ਨਹੀਂ ਬਾਹਰ ਕੱਢਦੀ ਆਪਦੀਆਂ ਨੂੰ? ਟੀਵੀ ਮੂਹਰੇ ਬੈਠੀਆਂ ਰਹਿੰਦੀਆਂ। ਤਾਂ ਹੀ ਤੈਨੂੰ ਕਿਹਾ ਸੀ ਵੀ ਇਹਨੂੰ ਅੰਦਰ ਬਿਠਾ ਕੇ ਰੱਖਿਆ ਕਰ, ਇਹਦਾ ਕੱਦ ਕਿੱਡਾ ਗਾ। ਅੱਜ ਕੱਲ੍ਹ ਤਾਂ ਭੋਰਾ ਭੋਰਾ ਜਵਾਕੜੀਆਂ ਨੂੰ ਨਹੀਂ ਛੱਡਦੇ ਹੈਗੇ। ਖਬਰਾਂ ਪੜ੍ਹੀਆਂ ਕਦੇ ਕਦੇ ਕਿਤੇ ਬਲਾਤਕਾਰ ਹੋ ਗਿਆ, ਕਦੇ ਕਿਤੇ। ਕਿਤੇ ਯਕੀਨ ਕਰਾਂਗੇ? ਕਿਹਦੇ ਨਾਲ ਲੜੇਗੀ ਇੱਥੇ?
ਉਹ ਕਿਉਂ ਐਵੇਂ ਡਰਾਈ ਜਾਂਦੀ ਐ? ਕੁਛ ਨਹੀਂ ਹੁੰਦਾ ਇਹ ਜਾਂ ਕੋਈ ਨਾ ਪੁੱਤ, ਤੂੰ ਵਗ ਜਾ ਕਰ, ਇਹ ਤਾਂ ਐਵੇਂ ਮਰੀ ਜਾਂਦੀ ਆ।
ਲੈ
ਭਾਈ ਮੇਰੀ ਗੱਲ ਸੁਣੋ, ਸਾਡਾ ਨਾ ਬੈਰ ਪਵਾ ਦਿਓ, ਅਸੀਂ ਤਾਂ ਇਸੇ ਪਿੰਡ 'ਚ ਰਹਿਣਾਗਾ, ਤੁਹਾਡਾ ਵੀ ਕੱਲ ਨੂੰ ਦੂਜੇ ਪਿੰਡ ਵਗ ਜਾਓ।
ਉਹ ਬਾਪੂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ, ਕਿਹਦੇ ਨਾਲ ਬੈਰ ਪੈ ਜੂ ਯਾਰ? ਮਾੜਾ ਮੋਟਾ ਸੋਚ ਲਿਆ ਕਰੋ, ਕਿਉਂ ਗਰੀਬਾਂ ਨੂੰ ਤੁੰਨੀ ਜਾਂਦੇ ਹੁੰਨੇ ਆ?
ਗਰੀਬਾਂ ਨੂੰ ਨੀ, ਮੈਂ ਸਹੀ ਗੱਲ ਕਹਿਣਾਗਾ, ਮੇਰਾ ਤਜਰਬਾ ਜ਼ਿੰਦਗੀ ਦਾ ਇਹ, ਮੈਂ ਸਾਰਾ ਉਹ ਦੇਖਿਆ ਹੋਇਆ ਪਹਿਲਾਂ ਇਹ।
ਬਾ ਤੇਰੇ ਤਜਰਬੇ ਤਾਂ ਬਾਪੂ ਬਾਹਲੇ ਭੈੜੇ ਆ, ਸੌਂ ਲੱਗੇ।
ਬਾਪੂ ਛੱਡ, ਮੇਰੀ ਗੱਲ ਸੁਣ, ਹੁਣ ਇਹਨੂੰ ਚਾਹ ਪਾਣੀ ਪਿਆ। ਬ- ਖੇਡਣ ਨਾ ਜਾਇਆ ਕਰ ਤੂੰ, ਜੇ ਇੱਥੇ ਹੁੰਦੀਆਂ ਕੁੜੀਆਂ ਤਾਂ ਖੇਡ ਲਿਆ ਕਰ, ਬਾਹਰ ਨਾ ਨਿਕਲਿਆ ਕਰ।
ਠੀਕ ਹੈ ਆਂਟੀ।
ਮੇਰੀ
ਉਹ ਕੋਈ ਨਾ ਪੁੱਤ, ਤੂੰ ਵਗ ਜਾ ਕਰ, ਮੈਨੂੰ ਦੱਸੀ ਕੌਣ ਸੀਗਾ, ਮੈਂ ਕਰੂੰਗਾ ਗੱਲ, ਚੰਗਾ?
ਨਾ ਇੱਥੇ ਤੂੰ ਹਰ ਵਕਤ ਕੁੜੀ ਦੇ ਪਿੱਛੇ ਪਿੱਛੇ ਤੁਰਿਆ ਫਿਰੇਗਾ, ਉਹੀ ਗੱਲ।
ਚਲੋ
ਆ ਮੇਰੀ ਗੱਲ ਸੁਣ ਲੈ, ਆਪਣੀਆਂ ਨੇ ਵੀ ਕੱਲ ਨੂੰ ਬਾਹਰ ਜਾਣਾ ਜੇ ਉਹਨਾਂ ਨਾਲ।
ਬਾਹਰ ਜਾਣਾ, ਮੈਂ ਉਹੀ ਕਹਿੰਨੀ ਆ ਵੀ ਇੰਨੇ ਜੋਗੀ ਹੈ ਨਹੀਂ ਕਿ ਹਰ ਵਕਤ ਤੈਨੂੰ ਅੰਦਰ ਬਾੜੀ ਰੱਖਦੀ ਐ ਇਹ, ਉਹ ਨਹੀਂ ਹੈਗੀ ਕਿਸੇ ਦਾ ਸਾਹਮਣਾ ਕਰਨ ਜੋਗੀ।
ਹਾਂ, ਫੇਰ ਕੀ ਹੋ ਗਿਆ, ਕਰ ਲਾਂਗੇ ਗੱਲ। ਆਏ ਹੁਣ ਬੈਰ ਪੈ ਜਾਊਗਾ, ਜ਼ਮੀਨ ਦਾ ਰੌਲਾ ਗਾ, ਕਹਿ ਦਿਆਂਗੇ ਜੇ ਕਿਸੇ ਦਾ ਹੋਇਆ ਵੀ ਨਾ ਬੁਲਾਇਓ ਗਾਹਾਂ ਨੂੰ। ਹੋਰ ਹੀ ਉੱਤੇ ਚੜਨ ਲੱਗ ਜਾਂਦੀ ਆ ਗੱਲਾਂ ਦੇ।
ਹੱਦ ਹੋ ਗਈ ਐ। ਮੇਰੀ ਗੱਲ ਸੁਣ ਭੈਣੇ, ਇਹ ਤਾਂ ਬੋਲੀ ਜਾਊਗਾ, ਠੀਕ ਹੈ ਨਾ? ਕੁੜੀ ਨੂੰ ਬਾਹਰ ਨਾ ਕੱਢਿਆ ਕਰ, ਕੁੜੀਆਂ ਨੂੰ ਬਾਹਰ ਕੱਢਣ ਦਾ ਸਮਾਂ ਹੈ ਨਹੀਂ, ਕਲਯੁੱਗ ਆ ਇਹ।
ਠੀਕ ਹੈ ਭੈਣ।
ਮਨਿੰਦਰ, ਮੇਰੀ ਗੱਲ ਸੁਣ, ਇਹਨੂੰ ਤੂੰ ਲੜਨਾ ਸਿਖਾ, ਲੋਕਾਂ ਦਾ ਮੂਹਰੋਂ ਜਵਾਬ ਦੇਣਾ ਸਿਖਾ, ਐ ਨਹੀਂ ਜ਼ਿੰਦਗੀ ਨਿਕਲਣੀ।
ਆਹੀ ਗੱਲ ਤੈਨੂੰ ਮੈਂ ਸਮਝਾਈ ਜਾਂਦੀ ਆ ਵੀ ਡਰ ਡਰ ਕੇ ਨਹੀਂ ਰਿਹਾ ਜਾਣਾ, ਮੁਕਾਬਲਾ ਕਰਨਾ ਹੀ ਪਿਆ ਕਰੂਗਾ ਹਰ ਇੱਕ ਦਾ।
ਉਹੀ ਤਾਂ ਗੱਲ ਆ, ਤੂੰ ਕਿੰਨੇ ਕੁ ਨਾਲ ਤੁਰੀ ਫਿਰੇਂਗੀ ਇਹਦੇ?
ਨਾ ਇਹ ਵੀ ਮੈਂ ਇਹੀ ਕਹਿਨੀ ਹੈ ਤੈਨੂੰ ਵੀ ਬਾਹਰ ਕੱਢਣ ਦਾ ਸਮਾਂ ਹੈ ਨਹੀਂ, ਜਾਂ ਤਾਂ ਇਹਨੂੰ ਇੰਨੇ ਜੋਗੀ ਕਰ ਦੇ। ਚਲੋ ਆ ਜਾਓ, ਇਹਨੂੰ ਚਾਹ ਪਾਣੀ ਪਿਆ ਦੇ ਹੁਣ, ਇਹ ਤਾਂ ਰੋਈ ਜਾਂਦੀ ਹੈ ਬੈਠੀ।
ਠੀਕ ਹੈ।
ਤੁਰ ਉੱਠ ਕੇ
ਤੁਰਦਾ ਚੱਲ, ਮੈਂ ਆ ਗਿਆ, ਮੈਂ ਤਾਂ ਇੱਧਰ ਜਾ ਕੇ ਆਉਣਾ ਮਾੜਾ ਜਿਹਾ।
ਚਾਹ ਪੀ ਲੋ, ਚਾਹ ਬਣਾਈ ਪਈ ਆ।
ਜੀ ਆ ਤਾਂ ਨਹੀਂ ਕਰਦਾ ਸੀ ਚਾਹ। ਆ ਜਾਓ, ਤੁਸੀਂ ਵੀ ਪੀ ਲਓ, ਆ ਜਾਓ, ਉੱਥੇ ਬਹਿ ਕੇ ਪੀ ਲਓ।
ਆ ਗਈ ਜੀ। ਪੁੱਤ, ਮੇਰੀ ਗੱਲ ਸੁਣ, ਅੱਜ ਕੱਲ੍ਹ ਨਾ ਲੋਕ ਬਹੁਤ ਗੰਦੇ ਨੇ, ਆਪਾਂ ਨੂੰ ਨਾ ਵੱਡੇ ਵੱਡੇ ਸੁਪਨੇ ਦਿਖਾਉਂਦੇ ਨੇ, ਪਰ ਉਹ ਸੁਪਨੇ ਕਦੇ ਆਪਣੇ ਪੂਰੇ ਨਹੀਂ ਕਰਦੇ। ਮੈਂ ਤੈਨੂੰ ਇੱਕ ਜ਼ਿੰਦਗੀ ਜਿਉਣ ਦੀ ਸਿੱਖਿਆ ਦਿੰਦੀ ਆ, ਜਿਹੜਾ ਮਾਂ ਪਿਓ ਹੁੰਦਾ ਨਾ, ਉਹ ਕਦੇ ਆਪਣਾ ਮਾੜਾ ਨਹੀਂ ਸੋਚਦਾ ਹੁੰਦਾ, ਉਹ ਹਮੇਸ਼ਾ ਚੰਗਾ ਸੋਚਦਾ, ਤੇ ਹਮੇਸ਼ਾ ਆਪਣੇ ਮਾਂ ਪਿਓ ਦੀ ਗੱਲ ਸੁਣਨੀ ਚਾਹੀਦੀ ਆ, ਨਾ ਕਿਸੇ ਹੋਰ ਦੀ। ਨਾਲੇ ਪੁੱਤ, ਮੈਂ ਤਾਂ ਸਾਰੀ ਦੁਨੀਆਦਾਰੀ ਦੇਖੀ ਆ ਤੇ ਮੇਰਾ ਤਜਰਬਾ ਕਹਿੰਦਾ ਵੀ ਕਿਸੇ ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ। ਮ, ਜਿਹੜੀ ਚੀਜ਼ ਮੈਂ ਹੰਢਾਈ ਹੈ ਨਾ, ਮੈਂ ਨਹੀਂ ਚਾਹੁੰਦੀ ਵੀ ਉਹ ਚੀਜ਼ ਤੂੰ ਵੀ ਹੰਢਾਵੇਂ।
ਮੰਮੀ, ਕੀ ਮਤਲਬ?
ਤੈਨੂੰ ਅੱਜ ਸਾਰਾ ਕੁਝ ਦੱਸਦੀ ਆ। ਤੂੰ ਮੈਨੂੰ ਪੁੱਛਦੀ ਹੁੰਦੀ ਆ ਨਾ ਵੀ ਮਾਂ, ਮੇਰਾ ਡੈਡੀ ਕਿੱਥੇ ਆ, ਮੇਰਾ ਪਰਿਵਾਰ ਕਿੱਥੇ ਆ, ਨਾਨੀ ਨੇ ਤੈਨੂੰ ਕਿਉਂ ਨਹੀਂ ਬੁਲਾਇਆ, ਕੀ ਗੱਲ ਹੋਈ ਸੀ, ਤੂੰ ਇੱਥੇ ਰਹਿੰਦੀ ਆ, ਤੈਨੂੰ ਅੱਜ ਸਾਰੀਆਂ ਗੱਲਾਂ ਦੱਸਦੀ ਆ ਮੈਂ।
ਨਹੀਂ ਬੇਟਾ, ਅਹ, ਜੋ ਵੀ ਸੀ ਉਹ ਗੱਲਾਂ ਛੱਡੋ ਹਨਾ। ਹੁਣ ਪੁੱਤ ਮੈਂ ਤਾਂ ਪਹਿਲਾਂ ਹੀ ਟੈਨਸ਼ਨ 'ਚ ਆ। ਸਾਰਾ ਕੁਝ ਲੈ ਕੇ ਭੱਜ ਗਈ ਆ ਉਹ, ਬਾਗੀ ਆ, ਹੁਣ ਕੀ ਪਤਾ ਕਿੱਥੇ ਗਈ ਕਿੱਥੇ ਨਹੀਂ। ਹੁਣ ਆਈ ਜਾਈ ਕਰੋ ਗੱਲ ਨੂੰ, ਆਪਾਂ ਕੀ ਗੱਲ ਕਰਨੀ ਹੈ ਹੁਣ।
ਡੈਡੀ, ਜੇ ਉਹ ਨਾ ਜਾਂਦੀ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ। ਤੁਸੀਂ ਤਾਂ ਮੈਨੂੰ ਫਿਰ ਵੀ ਇਸ ਧੋਖੇ 'ਚ ਹੀ ਰੱਖਣਾ ਸੀ। ਨਾਲੇ ਮੈਨੂੰ ਨਹੀਂ ਪਤਾ ਮੇਰੇ ਜਾਣ ਤੋਂ ਬਾਅਦ ਇੱਥੇ ਕੀ ਕੁਝ ਹੋਇਆ ਹੋਣਾ।
ਦੇਖ ਪੁੱਤ, ਅਸੀਂ ਤੇਰੇ ਨਾਲ ਕੋਈ ਧੋਖਾ ਨਹੀਂ ਕੀਤਾ। ਨਾਲੇ ਜਿਹੜੇ ਧੋਖੇ ਦੀ ਤੂੰ ਗੱਲ ਕਰਦੀ ਹੈ ਨਾ, ਇਸ ਗੱਲ ਦੀ ਸਾਰੀ ਗੱਲ ਤੇਰੇ ਮੰਮੀ ਡੈਡੀ ਨੂੰ ਪਤਾ।
ਕੀ ਡੈਡੀ ਜੀ, ਤੁਸੀਂ ਕੀ ਕਹਿ ਰਹੇ ਹੋ? ਮੰਮੀ ਡੈਡੀ ਨੂੰ ਪਤਾ?
ਬਿਲਕੁਲ, ਇਹ ਆਈਡੀਆ ਤੇਰੇ ਮੰਮੀ ਡੈਡੀ ਦਾ ਸੀ। ਮੈਂ ਤੈਨੂੰ ਪਹਿਲਾਂ ਵੀ ਇਹ ਗੱਲ ਦੱਸੀ ਹੈ। ਤੇਰੇ ਮੰਮੀ ਡੈਡੀ ਨੇ ਹੀ ਆਖਿਆ ਸੀ ਵੀ ਭਾਈ ਜੇਕਰ ਤੁਸੀਂ ਬੱਚਾ ਲੈਣਾ, ਸਾਡੀ ਕੁੜੀ ਮਾਂ ਨਹੀਂ ਬਣ ਸਕਦੀ, ਤਾਂ ਤੁਸੀਂ ਕਿਸੇ ਹੋਰ ਨਾਲ ਲਾਡੀ ਤੋਂ ਬੱਚਾ ਲੈ ਲਓ। ਅਸੀਂ ਤਾਂ ਅਸੀਂ ਤਾਂ ਇਹ ਗੱਲ ਵੀ ਕਹੀ ਸੀ, ਪਹਿਲਾਂ ਤੈਨੂੰ ਪੁੱਛਿਆ ਸੀ ਵੀ ਭਾਈ ਦੇਖ ਲੈ ਵੀ ਬੱਚੇ ਦਾ ਵਿਆਹ ਹੋਰ ਕਰ ਦਿੰਦੇ ਲਾਡੀ ਦਾ, ਪਰ ਫਿਰ ਕਿਹਾ ਨਹੀਂ, ਮੇਰੀ ਦੋਸਤੀ ਹੈ ਤੇਰੇ ਡੈਡੀ ਦੇ ਨਾਲ ਤੇ ਮੇਰੀ ਦੋਸਤੀ ਟੁੱਟਦੀ ਹੈ, ਇਸ ਕਰਕੇ ਅਸੀਂ ਚੁੱਪ ਰਹੇ।
ਡੈਡੀ ਜੀ।
ਤੇਰੀ ਮਾਂ ਨੂੰ ਪੁੱਛ ਕਿਹਾ ਸੀ ਕਿ ਨਹੀਂ ਕਿਹਾ ਸੀ?
ਹਾਂ ਕਿਹਾ ਸੀ, ਨਾਲੇ ਅਸੀਂ ਤਾਂ ਦੋਸਤੀ ਦੀ ਪੂਰੀ ਐ ਰੱਖੀ ਹੈ ਇੱਜ਼ਤ ਬਣਾ ਕੇ, ਤੇ ਤੇਰੇ ਪਿਓ ਨੇ ਕੀ ਕੀਤਾ ਸਾਡੇ ਨਾਲ? ਐਡਾ ਵੱਡਾ ਧੋਖਾ ਹੈ। ਜਦੋਂ ਪਤਾ ਹੀ ਸੀ, ਤੇਰੀ ਮਾਂ ਨੂੰ ਪਤਾ ਸੀ ਵੀ ਸਾਡੀ ਕੁੜੀ ਮਾਂ ਨਹੀਂ ਬਣ ਸਕਦੀ, ਫਿਰ ਸਾਡਾ ਘਰ ਇੱਥੇ ਆਇਆ ਸੀ ਡੰਗਣ ਨੂੰ।
ਹਾਂ ਪੁੱਤ, ਤੇਰੇ
ਡੈਡੀ, ਪਰ ਤੁਸੀਂ ਇੱਕ ਵਾਰ ਮੇਰੇ ਨਾਲ ਗੱਲ ਤਾਂ ਕਰਦੇ ਨਾ। ਮੈਂ ਤਾਂ ਤੁਸੀਂ ਇੰਨਾ ਵੱਡਾ ਸੱਚ ਛੁਪਾ ਕੇ ਰੱਖਿਆ।
ਗੱਲ ਸੁਣ, ਕਿਉਂ ਨਹੀਂ ਕਰੀ ਗੱਲ? ਕਿੰਨੇ ਵਾਰੀ ਲਾਡੀ ਨੇ ਗੱਲ ਕਰੀ ਆ?
ਤੂੰ ਚੁੱਪ ਕਰ ਇੱਕ ਮਿੰਟ, ਤੂੰ ਹੌਲੀ ਬੋਲ, ਠੀਕ ਹੈ? ਜਵਾਕੜੀ ਹੈ, ਉਹਨੂੰ ਗੁੱਸਾ ਆ ਗਿਆ, ਫਿਰ ਕੀ ਹੋ ਗਿਆ? ਦੇਖ ਪੁੱਤ, ਤੈਨੂੰ ਮੈਂ ਇੱਕ ਗੱਲ ਸਮਝਾਉਣਾ। ਦੇਖ, ਜਦੋਂ ਤੇਰੇ ਡੈਡੀ ਨਾਲ ਮੇਰੀ ਗੱਲਬਾਤ ਹੋਈ ਸੀ ਤੇਰੇ ਵਿਆਹ ਬਾਰੇ, ਨਾ ਤਾਂ ਤੇਰੇ ਡੈਡੀ ਨੇ ਸਾਨੂੰ ਇਹ ਗੱਲ ਦੱਸੀ ਸੀ ਵੀ ਕੁੜੀ ਦੇ ਵਿੱਚ ਆਹ ਪ੍ਰੋਬਲਮ ਹੈ, ਠੀਕ ਹੈ? ਹਾਂ, ਵੱਖਰੀ ਗੱਲ ਸੀ ਕਿ ਉਹਨੇ ਭਾਈ ਦੇਣ ਲੈਣ ਮੈਨੂੰ ਇੰਨਾ ਜ਼ਿਆਦਾ ਉਹ ਕੀਤਾ ਤੇ ਮੇਰਾ ਵੀ ਕਿਤੇ ਨਾ ਕਿਤੇ ਐਂ ਦਿਲ ਸੀਗਾ ਵੀ ਚੱਲ ਕੋਈ ਨਹੀਂ, ਜਦੋਂ ਇੰਨਾ ਦੇਣ ਲੈਣ ਮਿਲ ਰਿਹਾ ਤਾਂ ਚੱਲ ਕੋਈ ਗੱਲ ਨੀ। ਬਾਕੀ ਮੇਰੀ ਦੋਸਤੀ ਜੇ ਰਿਸ਼ਤੇਦਾਰੀ 'ਚ ਬਦਲਦੀ ਹੈ ਤਾਂ ਹੋਰ ਕੀ ਚਾਹੀਦਾ। ਦੇਖ ਪੁੱਤਰ, ਹੁਣ ਕਿੰਨਾ ਚਿਰ ਹੋ ਗਿਆ, ਤੈਨੂੰ ਵੀ ਪਤਾ ਕਿਹੜੇ ਡਾਕਟਰ ਦੇ ਤੂੰ ਨਹੀਂ ਗਈ, ਕਿੱਥੇ ਆਪਾਂ ਚੈੱਕ ਨਹੀਂ ਕਰਾਇਆ, ਪਤਾ ਨਾ ਸਾਰੀ ਗੱਲ ਤੈਨੂੰ। ਨਾਲੇ ਤੈਨੂੰ ਇਹ ਵੀ ਪਤਾ ਕਿ ਨੁਕਸ ਲਾਡੀ ਵਿੱਚ ਨਹੀਂ ਪੁੱਤ, ਤੇਰੇ ਵਿੱਚ ਆਇਆ।
ਡੈਡੀ ਜੀ, ਫਿਰ ਇਹਦੇ ਵਿੱਚ ਮੇਰੀ ਕੀ ਗਲਤੀ ਆ?
ਪੁੱਤ, ਅਸੀਂ ਤਾਂ ਤੈਨੂੰ ਕਿਹਾ ਨਹੀਂ ਵੀ ਤੇਰੀ ਗਲਤੀ, ਤੈਨੂੰ ਤਾਂ ਤੈਨੂੰ ਤਾਂ ਅਸੀਂ ਕੁਝ ਵੀ ਨਹੀਂ ਆਖਿਆ ਵੀ ਤੇਰੀ ਗਲਤੀ ਨਹੀਂ ਹੈ ਪੁੱਤਰ। ਪਰ ਮੇਰੀ ਗੱਲ ਸੁਣ ਬੇਟਾ, ਜੇ ਇਸ ਘਰ ਦਾ ਵਾਰਿਸ ਨਾ ਹੋਊਗਾ ਤਾਂ ਤੂੰ ਐਂ ਦੇ, ਮੈਂ ਇਸ ਪਿੰਡ ਵਿੱਚ, ਸ਼ਹਿਰ ਵਿੱਚ ਕਿਵੇਂ ਤੁਰੂੰਗਾ, ਕਿਵੇਂ ਦੁਨੀਆ ਤੇ ਜਾਊਂਗਾ? ਨਾਲੇ ਫਿਰ ਤੁਸੀਂ ਤੁਸੀਂ ਵੀ ਤਾਂ ਜ਼ਿੰਦਗੀ ਅੱਗੇ ਵਧਾਉਣੀ ਹੈ ਨਾ। ਸਿਆਣੇ ਕਹਿੰਦੇ ਆ, ਜ਼ਮੀਨਾਂ ਜਾਇਦਾਦਾਂ ਨੂੰ ਸਾਂਭਣ ਵਾਲਾ ਵਾਰਿਸ ਆਉਣਾ ਜ਼ਰੂਰੀ ਹੈ। ਇਸੇ ਕਰਕੇ ਤਾਂ ਲੋਕ ਪੁੱਤ ਪਿੱਛੇ ਜਾਂਦੇ ਨੇ, ਚਾਹੇ ਉਹ ਲਾਲਚੀ ਹੋਣ। ਪਿਓ ਦਾਦੇ ਦੀ ਬਣਾਈ ਹੋਈ ਸਾਂਭਣ ਵਾਸਤੇ ਵੀ ਤਾਂ ਕੁਝ ਨਾ ਕੁਝ ਚਾਹੀਦਾ ਨਾ। ਇਸ ਕਰਕੇ ਸਾਨੂੰ ਇਹ ਕਦਮ ਚੱਕਣਾ ਪਿਆ। ਬਾਕੀ ਤੈਨੂੰ ਮੇਰੇ ਤੇ ਗੁੱਸਾ ਤਾਂ ਮੈਂ ਤੇਥੋਂ ਮਾਫੀ ਮੰਗਦਾ ਪੁੱਤ।
ਡੈਡੀ, ਤੁਸੀਂ ਆਪਣੀ ਜਗ੍ਹਾ ਜਮਾਂ ਸਹੀ ਹੋ, ਪਰ ਮੈਨੂੰ ਮੰਮੀ ਡੈਡੀ ਤੱਕ ਇਹ ਉਮੀਦ ਨਹੀਂ ਸੀ ਵੀ ਉਹਨਾਂ ਨੇ ਤੁਹਾਨੂੰ ਇਹ ਕੁਝ ਕਰਨ ਨੂੰ ਕਿਹਾ।
ਪੁੱਤ, ਉਹਨਾਂ ਦਾ ਵੀ ਕੋਈ ਕਸੂਰ ਨਹੀਂ, ਤੇਰਾ ਘਰ ਰੱਖਣ ਲਈ ਹੀ ਕਿਹਾ ਉਹਨਾਂ ਨੇ ਸਾਰਾ ਕੁਝ। ਉਹਨਾਂ ਨੇ ਸਹੀ ਸੋਚਿਆ, ਪਰ ਤੂੰ ਗਲਤੀ ਕਰਤੀ ਧੀਏ ਜੇ ਕਿਤੇ।
ਚੱਲ ਕੋਈ ਨਹੀਂ, ਕੋਈ ਨਹੀਂ, ਤੂੰ ਐ ਨਾ ਸੋਚ ਐਵੇਂ, ਠੀਕ ਹੈ ਨਾ?
ਬਸ ਡੈਡੀ, ਮੈਂ ਤਾਂ ਮੰਮੀ ਨਾਲ ਗੱਲ ਕਰ ਰਹੀ ਹਾਂ ਵੀ ਉਹਨਾਂ ਨੇ ਮੇਰੇ ਨਾਲ ਇੰਨਾ ਵੱਡਾ।
ਪੁੱਤ ਪੁੱਤ ਗੱਲ ਤਾਂ ਸੁਣ।
ਚਲੋ ਕੋਈ ਗੱਲ ਨੀ, ਕਰ ਲੈਣ ਦੋ ਗੱਲ।
ਕੀ ਕਰ ਲੈਣ ਦੋ ਗੱਲ?
ਕੋਈ ਨੀ।
ਤੂੰ ਕੀ ਇਹਦੇ ਨਾਲ ਬੋਲੀ ਹੈ? ਕੀ ਗੱਲ ਹੋਈ ਹੈ?
ਮੈਂ ਕੁਛ ਨਹੀਂ ਬੋਲੀ, ਮੈਂ ਇੰਨੇ ਹੀ ਕਿਹਾ ਵੀ ਆਪਾਂ ਇੱਕ ਘਰ ਦੇ ਵਾਰਸ ਵਾਸਤੇ ਇੰਨਾ ਕੁਛ ਕਰਿਆ, ਹੋਰ ਮੈਂ ਕੁਛ ਨਹੀਂ ਬੋਲੀ। ਤੁਸੀਂ ਘਰ ਦੇ ਵਿੱਚ ਹੀ ਬੈਠੇ ਹੋ, ਸੁਣਿਆ ਵੀ ਹੋਊਗਾ ਜੇ ਮੈਂ ਕੁਛ ਬੋਲੀ ਹੋਊ।
ਹੁਣ ਮੈਨੂੰ ਕੀ ਪਤਾ ਤੁਸੀਂ ਉੱਥੇ ਕੀ ਗੱਲਾਂ ਕਰਕੇ ਆਏ ਹੋ ਹੈਂ?
ਚਲ ਕੋਈ ਨਾ, ਜਾਇਜ਼ ਉਹਨੇ ਬੋਲਤਾ ਹੋਇਆ ਜਾਂ ਮੈਂ ਉੱਤਰ ਦੇਤਾ।
ਐ ਨਹੀਂ ਬੋਲੀਦਾ, ਸਮਝਿਆ ਕਰ ਗੱਲ।
ਫਿਰ ਮੈਨੂੰ ਵੀ ਤਾਂ ਗੁੱਸਾ ਆਉਂਦਾ ਜਦੋਂ ਆ ਕੇ ਕਿ ਮੇਰੇ ਨਾਲ ਧੋਖਾ ਕੀਤਾ। ਮੈਂ ਕਿਹਾ ਧੋਖਾ ਤਾਂ ਸਾਡੇ ਨਾਲ ਹੋਇਆ, ਸਾਨੂੰ ਕੀ ਪਤਾ ਸੀ।
ਧੋਖਾ ਤਾਂ ਕਿਸੇ ਨਾਲ ਨਹੀਂ ਹੋਇਆ, ਧੋਖਾ ਤਾਂ ਮੇਰੀ ਤਕਦੀਰ ਨੇ ਮੇਰੇ ਨਾਲ ਕਰਤਾ। ਨਾਲੇ ਤਾਂ ਉਹੀ ਗੱਲ, ਘਰ ਲੈ ਗਈ, ਨਾਲੇ ਬੇਇੱਜ਼ਤੀ, ਨਾਲੇ ਨੂੰਹ ਪੁੱਤ ਦੇ ਮੂਹਰੇ ਨੀਵਾਂ।
ਚਲੋ ਕੋਈ ਗੱਲ ਨਹੀਂ, ਤੁਸੀਂ ਹੁਣ ਇਹ ਗੱਲ ਨੂੰ ਦਿਲ ਤੇ ਨਾ ਲਾਓ। ਜਿਹੜਾ ਕੁਛ ਹੋ ਗਿਆ ਹੋ ਗਿਆ, ਆਪਣੇ ਕਰਮਾਂ 'ਚ ਸੀ ਇੰਨਾ ਕੁ ਘਾਟਾ ਖਾਣਾ। ਖਬਰ ਹੈ ਪਰਮਾਤਮਾ ਨੇ ਕੋਈ ਚੰਗੇ ਨੂੰ ਹੀ ਕਰਿਆ ਹੋਵੇ, ਕੋਈ ਚੰਗਾ ਹੀ ਬਣਨਾ ਹੋਵੇ ਕੁਛ ਆਪਣੇ ਨਾਲ।
ਚਲੋ ਦੇਖੀ ਜਾ ਜਦੋਂ ਚੰਗਾ ਬਣੂਗਾ। ਹਜੇ ਤੱਕ ਤਾਂ ਨਹੀਂ ਬਣ ਰਿਹਾ, ਹਜੇ ਤੱਕ ਤਾਂ ਹੀ ਠੇਬੇ ਖਾਂਦੇ ਫਿਰਦੇ ਹਾਂ। ਸਭ ਕੁਝ ਹੁੰਦੇ ਸੁੰਦੇ ਵੀ ਕੀ ਇਸ ਚੀਜ਼ ਦੀ ਕਮੀ ਹੈ ਮੇਰੇ ਕੋਲ? ਪੈਸਾ, ਜ਼ਮੀਨ ਜਾਇਦਾਦ, ਘਰ ਬਾਰ, ਕੋਠੀਆਂ, ਬਿਜ਼ਨਸ, ਫੈਕਟਰੀਆਂ, ਸਭ ਕੁਝ ਹੈ। ਬਸ
ਚਲੋ ਤੁਸੀਂ
ਇੱਕ ਇੱਕ ਪੋਤਾ ਹੋ ਜੇ ਤਾਂ ਬਸ ਦੁਨੀਆ ਦੇ ਵਿੱਚ ਇਹ ਨਾ ਰਹਿ ਜੇ।
ਜੇ ਆਪਣੇ ਕਰਮਾਂ 'ਚ ਪੋਤਾ ਖੜਿਆਉਣਾ ਹੋਇਆ ਨਾ, ਹੋ ਜਾਊਗਾ। ਤੁਸੀਂ ਕਿਉਂ ਐਵੇਂ ਫਿਕਰ ਕਰਦੇ ਹੋ? ਨਾਲੇ ਇਹ ਗੱਲਾਂ ਜੇ ਆਪਾਂ ਲਾਡੀ ਦੇ ਸਾਹਮਣੇ ਕਰਾਂਗੇ ਨਾ, ਉਹ ਹੋਰ ਵੀ ਟੁੱਟ ਜੂ ਵਿਚਾਰਾ। ਪਹਿਲਾਂ ਹੀ ਉਹਦੇ ਮਨ 'ਚ ਕਿੱਡੀ ਟੈਨਸ਼ਨ। ਆਪਾਂ ਤਾਂ ਸਿਆਣੇ ਆ, ਆਪਾਂ ਤਾਂ ਸਮਝੌਤਾ ਕਰ ਲੈਂਦੇ ਆ ਮਨ ਨਾਲ, ਉਹ ਬੱਚਾ ਹੈ ਨਾ, ਆਪਾਂ ਉਹਨੂੰ ਸਮਝਾਉਣਾ ਹੈ। ਇਹ ਨਹੀਂ ਕਿ ਉਹ ਆਪਾਂ ਨੂੰ ਸਮਝਾਵੇ ਬੈਠ ਕੇ।
ਚਲੋ ਮੇਰਾ ਤਾਂ ਉਹ ਵੀ ਕੱਲ ਦਾ ਫੋਨ ਨਹੀਂ ਚੱਕਦਾ। ਚਲ ਮੈਂ ਕਿਹਾ ਹੁਣ ਜੇ ਤੇਰੇ ਨਾਲ ਗੱਲ ਹੋਈ ਹੈ, ਤੂੰ ਤੈਨੂੰ ਦੱਸਤਾ ਉਹਨੇ ਵੀ ਮੈਂ ਚੰਡੀਗੜ੍ਹ ਜਾਣਾ, ਚੱਲ ਕੋਈ ਗੱਲ ਨਹੀਂ, ਚਾਰ ਦਿਨ ਲਾਇਆ ਆਉਣ ਦੇ ਜਵਾਕ ਨੂੰ, ਉੱਥੇ ਘੁੰਮ ਫਿਰ ਆਊਗਾ, ਆਪਦੇ ਦੋਸਤਾਂ 'ਚ ਬੈਠੂ, ਖਾਊ ਪੀਊਗਾ, ਚੱਲ ਆਹ ਗੱਲ ਨੂੰ ਭੁੱਲ ਜਾਊਗਾ।
ਮਨ ਹੋਰ ਹੋ ਜਾਂਦਾ ਹੈ। ਕੁਛ ਨਹੀਂ ਹੁੰਦਾ, ਲਾ ਲੂਗਾ ਫੋਨ, ਚੱਕ ਵੀ ਲਊਗਾ।
ਚਲੋ।
ਲੈ ਵੇਖ ਲੈ, ਫਰਹਾਦ ਤੋਂ ਬਿਨਾਂ ਘਰ ਕਿਵੇਂ ਸੁੰਨਾ ਸੁੰਨਾ ਲੱਗਦਾ ਗਾ। ਜਮਾਂ ਚਿੱਤ ਨਹੀਂ ਕਰਦਾ ਸੀਗਾ ਆਉਣ ਨੂੰ, ਕੀ ਕਰਾਂ, ਮਜਬੂਰੀ ਹੈ। ਭਾਬੀ, ਭਾਬੀ।
ਹੋਰ ਠੀਕ ਹੈ ਮਿੰਦੂ?
ਹਾਂ ਭਾਬੀ, ਮੈਂ ਠੀਕ ਆ, ਤੂੰ ਦੱਸ ਕਿਵੇਂ ਆ?
ਬਹਿ ਜਾ। ਬਸ ਠੀਕ ਹੀ ਹੈ। ਹੋਰ ਖੈਰ ਸੁੱਖਾ ਸਾਰੇ?
ਕੀ ਕਰਾਂ? ਹਾਂ, ਸਾਰੇ ਖੈਰ ਸੁੱਖ ਹੈ, ਤੂੰ ਦੱਸ ਆਪਦਾ।
ਬਸ।
ਠੀਕ ਹੈ, ਜਿਹੜੀਆਂ ਦਿਨ ਕੱਟੀਆਂ ਕਰੀ ਜਾਂਦੀ ਐ।
ਉਹ ਤਾਂ ਗੱਲ ਠੀਕ ਹੈ, ਆਪ ਦਾ ਵੀ ਮਨ ਜਾ ਨਹੀਂ ਖੜਾ। ਮੈਂ ਕਿਹਾ ਚੱਲ ਮਿਲ ਕੇ ਆਉਣੀ ਆ, ਕਈ ਦਿਨ ਹੋ ਗਏ ਨਾ, ਮਨ ਜਾ ਉੱਠਿਆ ਪਿਆ ਸੀਗਾ ਵੀ ਮੈਂ ਘਰੇ ਜਾ ਕੇ ਆਵਾਂ। ਫਿਰ ਕੀ ਕਰਾਂ, ਉਹੀ ਗੱਲ, ਭਰਾ ਤੋਂ ਬਿਨਾਂ ਹੁਣ ਐ ਹੁੰਦਾ ਵੀ ਸੁੰਨਾ ਘਰ ਹੈ।
ਵਧੀਆ। ਕੀ ਕਰੀਏ ਫਿਰ ਹੁਣ? ਤੁਸੀਂ ਤਾਂ ਐਂ ਕਹਿ ਕੇ ਸਾਰ ਨੂੰ ਵੀ ਸਾਡਾ ਜੀ ਨਹੀਂ ਕਰਦਾ ਉਸ ਘਰੇ ਜਾਣ ਨੂੰ। ਮੈਂ ਇਸ ਘਰ ਚੋਂ ਕਿੱਥੇ ਵਗ ਜਾ? ਮੈਂ ਵੀ ਤਾਂ ਇਸ ਘਰ ਵਿੱਚ ਰਹਿਣੀ ਐ।
ਉਹ ਤਾਂ ਗੱਲ ਠੀਕ ਆ, ਹੁਣ ਰਹਿਣਾ ਤਾਂ ਪੈਣਾ ਹੀ ਹੈ। ਹੋਰ ਸਾਰੇ ਤੂੰ ਦਵਾਈ ਬੂਟੀ ਤੇਰੀ ਚੱਲੀ ਜਾਂਦੀ ਹੈ?
ਬਸ ਚੱਲੀ ਜਾਂਦੀ ਐ ਦਵਾਈ, ਦਵਾਈ ਖਾ ਲੈਂਦੀ ਹਾਂ, ਤੁਰੀ ਫਿਰਦੀ ਆਂ, ਨਹੀਂ ਮੰਜੇ ਤੇ ਬਹਿ ਜਾਂਦੀ ਹਾਂ। ਹੋਰ ਦੱਸ, ਹੋਰ ਜਵਾਕ ਜੱਲੇ ਸਾਰੇ ਠੀਕ ਐ?
ਉਹੀ ਤਾਂ ਗੱਲ ਹੈ। ਹਾਂ, ਸਾਰੇ ਠੀਕ ਹੈ।
ਇੱਕ ਅੱਧੇ ਨੂੰ ਨਾਲ ਲੈ ਆਉਂਦੀ।
ਨਾਲ ਕੀ, ਜਵਾਕ ਤਾਂ ਸਾਰੇ ਸਮਾਂ ਐਂ ਕਹਿੰਦੇ ਆ, ਕਹਿੰਦੇ ਮਾਮੀ ਨੂੰ ਇੱਥੇ ਲੈ ਕੇ ਆ। ਹੈ ਮੈਂ ਤਾਂ ਤਾਂ ਉਹਨਾਂ ਨੇ ਧੱਕੇ ਨਾਲ ਤੋਰਿਆ, ਕਹਿੰਦੇ ਜਾ ਦੋ ਚਾਰ ਦਿਨ ਇੱਥੇ ਲਾ ਲੂਗੀ ਕੋਈ, ਉਹੀ ਅਸੀਂ ਆਪਦੀ ਦਵਾਈ ਬੂਟੀ ਦਵਾ ਦਿਆਂਗੇ ਉਹਨੂੰ ਕੋਈ, ਅਸੀਂ ਖਿਆਲ ਰੱਖਾਂਗੇ ਕਹਿੰਦੇ।
ਇਹ ਤਾਂ ਗੱਲ ਠੀਕ ਐ ਮਿੰਦੋ ਤੇਰੀ, ਵੀ ਚੱਲ ਤੂੰ ਕਹਿ ਤਾ, ਪਰ ਮੈਂ ਘਰ ਛੱਡ ਕੇ ਕਿੱਥੇ ਜਾਵਾਂ? ਹੈਂ, ਘਰ ਵੀ ਨਹੀਂ ਛੱਡ ਸਕਦੀ ਮੈਂ।
ਉਹ ਤਾਂ ਗੱਲ ਭਾਬੀ ਠੀਕ ਹੈ, ਪਰ ਹੁਣ ਕੱਲੀ ਕੀ ਕਰੇਂਗੀ ਤੂੰ ਇੱਥੇ? ਮੈਨੂੰ ਤਾਂ ਐਂ ਚਿੰਤਾ ਬੜ ਬੜ ਖਾਈ ਜਾਂਦੀ ਰਹਿੰਦੀ ਹੈ। ਹੈਂ, ਸੌ ਕੋਈ ਬਿਮਾਰ ਠਮਾਰ ਹੋ ਜਾਂਦਾ, ਕੁਛ ਦੁਖਣ ਲੱਗ ਜਾਂਦਾ ਗਾ, ਕਿਹਨੂੰ ਬਾਜਾਂ ਮਾਰੇਂਗੀ?
ਚੱਲ ਕੋਈ ਨਾ ਮਿੰਦੋ, ਜਿੱਥੇ ਇੰਨਾ ਚਿਰ ਹੋ ਗਿਆ ਇਕੱਲੀ ਰਹਿੰਦੇ ਨੂੰ, ਹੁਣ ਤਾਂ ਕੀ ਪਤਾ, ਕਹਿੰਦੇ ਹੁੰਦੇ ਆ, ਇੱਕ ਪੈਰ ਚੱਕੇ ਦੂਜੇ ਦੀ ਆਸ ਨਹੀਂ। ਹੈਂ, ਹੁਣ ਕਾਹਦੇ ਵਾਸਤੇ ਘਰ ਛੱਡ ਕੇ ਜਾਣਾ ਮੈਂ?
ਨਹੀਂ, ਛੱਡਣ ਨੂੰ ਤਾਂ ਚਲੋ ਅਸੀਂ ਨਹੀਂ ਕਹਿੰਦੇ, ਤੇਰਾ ਘਰ ਬਾਰ ਹੈ, ਤੂੰ ਆਪਦਾ ਆਪ ਸਾਂਭ ਕੇ ਰੱਖ ਹਨਾ, ਵੀ ਚੱਲ ਤੈਨੂੰ ਇਹੀ ਹੈ, ਤੇਰੀ ਸੇਵਾ ਕਰ ਦੇਣਗੇ ਜਵਾਕ, ਕੋਈ ਮਾੜੀ ਮੋਟੀ ਤੇਰੀ ਦੇਖਭਾਲ ਹੋ ਜਾਊਗੀ। ਹੁਣ ਤੂੰ ਵੀ ਬਿਮਾਰ ਰਹਿੰਦੀ ਹੈਗੀ, ਘਰ ਛੱਡ ਕੇ ਮੇਰੇ ਤੋਂ ਨਹੀਂ ਆ ਕੇ ਇੱਥੇ ਬੈਠਾ ਜਾਂਦਾ, ਵੀ ਨਹੀਂ ਚੱਲ ਮੈਂ ਤੇਰੇ ਕੋਲ ਮਹੀਨਾ ਵੀਹ ਦਿਨ ਲਾਏ ਰਹਿ ਜਾ।
ਇਹ ਤਾਂ ਮੈਨੂੰ ਤਾਂ ਮੈਂ ਸਮਝਦੀ ਹਾਂ ਸਾਰੀ ਗੱਲ। ਭਾਈ ਅੱਜ ਕੱਲ੍ਹ ਕਿਸੇ ਦੇ ਘਰਾਂ 'ਚ ਨਹੀਂ ਸਰਦਾ, ਆਇਆ ਕੋਈ ਇੱਕ ਅੱਧਾ ਦਿਨ ਮਿਲ ਕੇ ਵਗ ਜਾਂਦਾ। ਪਰ ਰਹੀ ਗੱਲ ਸੇਵਾ ਦੀ, ਜੇ ਸੇਵਾ ਮੈਂ ਕਿਸੇ ਦੇ ਹੱਥੋਂ ਮੇਰੇ ਲਿਖੀ ਹੁੰਦੀ ਤਾਂ ਆਪਦੀ ਜੰਮੀ ਕਰ ਦਿੰਦੀ।
ਉਹ ਤਾਂ ਗੱਲ ਠੀਕ ਹੈ, ਪਰ ਭਾਬੀ ਮੈਂ ਤੈਨੂੰ ਐ ਕਹਿੰਦੀ ਐ ਵੀ ਇਹ ਜ਼ਮੀਨ ਦਾ ਕੀ ਕੀਤਾ ਹੁਣ ਤੂੰ?
ਜ਼ਮੀਨ ਦਾ ਬਸ ਕੀ ਕਰਨਾ ਹੈਗੀ ਐ, ਅੱਧੀ ਮੇਰੇ ਨਾਂ ਚੜ੍ਹ ਗਈ, ਅੱਧੀ ਮਨਿੰਦਰ ਦੇ ਨਾਂ ਚੜ੍ਹ ਗਈ ਤੇਰੇ ਬਾਈ ਮੁੱਕੇ ਬਾਅਦ।
ਮਨਿੰਦਰ ਦੇ ਨਾਂ ਤਾਂ ਜ਼ਮੀਨ ਚੜ ਗਈ, ਪਰ ਤੈਨੂੰ ਇਹ ਦੱਸਦੀ ਆ ਵੀ ਜ਼ਮੀਨ ਆਪਦੇ ਨਾਂ ਕਰਵਾ ਲਾ ਸਾਰੀ। ਮਨਿੰਦਰ ਨੂੰ ਆਪਾਂ ਕਾਹਦੇ ਵਾਸਤੇ ਦੇਵਾਂਗੇ? ਜੇ ਉਹਨੇ ਜ਼ਮੀਨਾਂ ਜਾਇ ਤਾਂ ਆਪਣੀਆਂ ਵਰਤਣੀਆਂ ਹੁੰਦੀਆਂ, ਫਿਰ ਆਪਾਂ ਨੂੰ ਛੱਡ ਕੇ ਕੋਈ ਜਾਂਦੀ ਕਿਉਂ, ਆਪਣੀ ਬਦਨਾਮੀ ਕਰਾਉਂਦੀ ਉਹ?
ਲੈ ਮੈਂ ਕਿਹੜਾ ਮੈਂ ਉਹਨੂੰ ਜ਼ਮੀਨ ਦੇਈ ਜਾਂਦੀ ਆ ਵੀ ਭਾਈ ਆ ਜਾ ਤੂੰ ਜ਼ਮੀਨ ਲੈ ਜਾ, ਭਾਈ ਇਹ ਦੇਖੀ ਜਾਊਗੀ ਜਦੋਂ ਮਰ ਗਈ।
ਨਾ ਭਾਬੀ, ਜਦੋਂ ਅਗਲੀ ਨੂੰ ਐ ਪਤਾ ਲੱਗ ਗਿਆ ਵੀ ਮੇਰਾ ਪਿਓ ਮੁੱਕ ਗਿਆ, ਮਾਂ ਇਕੱਲੀ ਰਹਿ ਗਈ, ਉਹ ਤਾਂ ਭੱਜੀ ਆਊਗੀ ਜ਼ਮੀਨ ਦੀ ਮਾਰੀ ਤਾਂ। ਨਾਲੇ ਅਗਲੇ ਬਗਾਨੇ ਪੁੱਤਾਂ ਨੂੰ ਆਪਾਂ ਕਿਉਂ ਜ਼ਮੀਨ ਦੇਗੇ? ਹੈ ਕੀ ਪਤਾ ਕਿੱਥੋਂ ਦਾ ਹੈ, ਕਿੱਥੋਂ ਦਾ ਨਹੀਂ ਹੈ ਉਹ, ਜਦੋਂ ਆਪਾਂ ਨੂੰ ਪਤਾ ਹੀ ਨਹੀਂ ਉਹਦੇ ਬਾਰੇ ਕੁਛ।
ਨਾ ਨਾ ਮਿੰਦੋ, ਮੈਂ ਕਿਹੜਾ ਉਹਨੂੰ ਜ਼ਮੀਨ ਦੇਊਂਗੀ, ਮੈਂ ਨਹੀਂ ਦਿੰਦੀ ਨਾ, ਸਾਰੀ ਉਮਰ ਮੈਂ ਉਹਨੂੰ ਵੜਨ ਦੇਵਾਂ ਜਿੰਨਾ ਚਿਰ ਜਿਉਂਦੀ ਆ ਮੈਂ।
ਦੇਖੀ ਜਾਊਗੀ ਮਰੇ ਬਾਅਦ, ਜਦੋਂ ਉਹ ਛੱਡ ਗਿਆ ਇੱਥੇ ਸਾਰਾ ਕੁਛ, ਮੈਂ ਛੱਡ ਜੂੰਗੀ, ਮੈਂ ਕਿਹੜਾ ਨਾਲ ਲੈ ਜੂੰਗੀ ਕੁਛ।
ਮੈਂ ਤਾਂ ਤੈਨੂੰ ਐਂ ਕਹਿੰਨੀ ਆ ਭਾਬੀ ਵੀ ਜ਼ਮੀਨ ਨੂੰ ਠੇਕੇ ਹਿੱਸੇ ਤੇ ਦੇ ਕੇ ਆਪਦੀ, ਪਹਿਲਾਂ ਤਾਂ ਆਪਦੇ ਨਾਂ ਕਰਾ ਲਾ, ਉਦੋਂ ਬਾਅਦ ਉਹਨੂੰ ਠੇਕੇ ਤੇ ਦੇ ਕੇ ਤੇ ਤੂੰ ਮੇਰੇ ਨਾਲ ਚੱਲ।
ਹਜੇ ਤਾਂ ਮਿੰਦੋ ਮੇਰੇ ਨੈਣ ਪ੍ਰਾਣ ਚੱਲਦੇ ਐ, ਜਦੋਂ ਭਾਈ ਮੰਜੇ ਤੇ ਬੈਠ ਗਈ ਉਦੋਂ ਤੁਸੀਂ ਲੈ ਜਿਓ ਮੈਨੂੰ।
ਦੇਖ ਲੈ ਭਾਬੀ, ਮੈਂ ਤਾਂ ਤੇਰੇ ਫਾਇਦੇ ਦੀ ਗੱਲ ਹੀ ਕਹਿੰਦੀ ਸੀਗੀ ਵੀ ਐਵੇਂ ਇੱਥੇ ਔਖੀ ਹੁੰਦੀ ਰਹਿੰਦੀ ਹੈਗੀ ਹੈ, ਰੋਟੀ ਪਾਣੀ ਨੂੰ ਤਾਂ ਤੂੰ ਔਖੀ ਹੁੰਨੀ ਆ, ਤੈਨੂੰ ਬੈਠੀ ਨੂੰ ਭਈ ਰੋਟੀ ਪਾਣੀ ਮਿਲੂਗਾ, ਲੀੜਾ ਕੱਪੜਾ ਤੇਰਾ ਧੋਤਾ ਮਿਲੂਗਾ, ਜੇ ਕੋਈ ਬਿਮਾਰ ਠਮਾਰ ਆ ਤੈਨੂੰ ਦਵਾਈ ਵੀ ਲਿਆ ਕੇ ਦੇਣਗੇ ਜਵਾਕ। ਸਾਰਾ ਕੁਝ ਮੈਨੂੰ ਤਾਂ ਜਵਾਕਾਂ ਨੇ ਕਹਿ ਕੇ ਤੋਰਿਆ ਵੀ ਮਾਮੀ ਨੂੰ ਨਾਲ ਲੈ ਕੇ ਆਈ।
ਠੀਕ ਹੈ ਮਿੰਦੋ, ਉਹ ਤਾਂ ਗੱਲ ਸਮਝਦੀ ਐ। ਚੱਲ ਜਵਾਕ ਵੀ ਐਂ ਸੋਚਦੇ ਵੀ ਮਾਮੀ ਉੱਥੇ ਇਕੱਲੀ ਰਹਿੰਦੀ ਐ। ਕੋਈ ਗੱਲ ਨਹੀਂ, ਤੂੰ ਉਹਨਾਂ ਨੂੰ ਕਹਿ ਦੀ ਭਾਈ ਤੇਰੀ ਮਾਮੀ ਹਜੇ ਆਈ ਨਹੀਂ, ਆਪਾਂ ਫੇਰ ਲੈ ਆਵਾਂਗੇ।
ਚੱਲ ਕੋਈ ਨਹੀਂ ਭਾਬੀ, ਜਿਵੇਂ ਤੈਨੂੰ ਚੰਗਾ ਲੱਗਦਾਗਾ ਹੈ, ਬਾਕੀ ਤਾਂ ਭਾਈ ਤੇਰੀ ਮਰਜ਼ੀ ਹੈ, ਜੇ ਤੂੰ ਕਹੇਂਗੀ ਤਾਂ ਅਸੀਂ ਤੈਨੂੰ ਲੈ ਵੀ ਜਾਵਾਂਗੇ, ਸਾਡੇ ਵੱਲੋਂ ਤਾਂ ਕੋਈ ਨਾ ਨਹੀਂਗੀ।
ਚੱਲ ਕੋਈ ਨਾ, ਹਜੇ ਆ ਗਾਂ ਜੀ ਦੁੱਧ ਦਿੰਦੀ ਐ ਸਿਰ, ਚੱਲ ਇਹਨੂੰ ਹਜੇ ਕਾਹਨੂੰ ਵੇਚਣੀ ਐ, ਜਦੋਂ ਭਾਈ ਦੁੱਧੋਂ ਟਲ ਗਈ ਉਦੋਂ ਮੈਂ ਵੇਚ ਦੂੰਗੀ। ਹੈਂ।
ਤੇ ਕਿਉਂ ਮੱਥਾ ਮਾਰੀ ਜਾਨੀ ਐ ਤੂੰ ਆ ਪਸ਼ੂਆਂ ਦੇ ਵਿੱਚ ਹੈ? ਤੈਨੂੰ ਗਲਾਸ ਦੁੱਧ ਦਾ ਚਾਹੀਦਾ ਹੈਗਾ, ਚੁੱਪ ਕਰਕੇ ਇਹਨੂੰ ਵੇਚ ਦੇ ਪਰੇ, ਚਾਰ ਪੈਸੇ ਆਪਦੇ ਹੱਥ 'ਚ ਹੋ ਜਾਣਗੇ। ਨਾਲੇ ਮੈਨੂੰ ਐਂ ਦੱਸ ਵੀ ਆਹ ਟਰੈਕਟਰ ਤੋਂ ਵੀ ਕੀ ਕਰਾਉਣਾਗਾ ਹੈ, ਇਹਨੂੰ ਵੀ ਖੜੇ ਨੂੰ ਜਾਰੀ ਪਈ ਜਾਂਦੀ ਐ। ਮੈਂ ਇੱਕ ਦਿਨ ਮੁੰਡੇ ਨੂੰ ਭੇਜ ਦੂੰਗੀ ਤੇ ਆ ਕੇ ਇਹ ਵੇਚ ਜੂਗਾ ਨੂੰ।
ਨਹੀਂ ਨਹੀਂ ਮਿੰਦੋ, ਟਰੈਕਟਰ ਨਹੀਂ ਮੈਂ ਵੇਚਦੀ। ਤੇਰਾ ਬਾਈ ਕਹਿੰਦਾ ਹੁੰਦਾ ਸੀ ਨਾ ਵੀ ਦੇਖ ਲੈ ਸ਼ੁਰੂ ਤੋਂ ਮੈਂ ਇਹ ਟਰੈਕਟਰ ਲਿਆ ਸੀ, ਬਥੇਰਾ ਹੀ ਕਹਿੰਦੇ ਦੇਖ ਲੈ ਉਧਰਲੇ ਘਰ ਵਾਲੇ ਵੀ ਤਾਇਆ ਤੂੰ ਇਹ ਵੇਚ ਦੇ, ਕਹਿੰਦਾ ਹੁੰਦਾ ਨਾ, ਜਿੰਨਾ ਚਿਰ ਜਿਉਣਾ ਮੈਂ ਟਰੈਕਟਰ ਨਹੀਂ ਵੇਚਦਾ, ਤੇ ਮੈਂ ਨਹੀਂ ਟਰੈਕਟਰ ਵੇਚਦੀ, ਮਗਰੋਂ ਭਾਈ ਕੁਛ ਮਰਜ਼ੀ ਕਰੀ ਜਾਏ।
ਭਾਬੀ ਗੱਲ ਮਗਰੋਂ ਦੀ ਨਹੀਂ ਹੈਗੀ, ਹੁਣ ਜਦੋਂ ਬਾਈ ਨਹੀਂ ਰਿਹਾਗਾ ਹੈ, ਟਰੈਕਟਰ ਦਾ ਇੱਥੇ ਖੜੇ ਦਾ ਕੀ ਕਰੇਂਗੀ? ਇਹਦਾ ਸੰਦ ਖੜਾ ਇੱਥੇ ਖਰਾਬ ਹੀ ਹੋਊਗਾ, ਇਹਨੂੰ ਜਰ ਪੈ ਜਾਣੀ ਹੈਗੀ, ਫਿਰ ਇਹ ਲੋਹੇ ਦੇ ਭਾਅ ਵੀ ਨਹੀਂ ਵਿਕਣਾਗਾ।
ਇਹ ਤਾਂ ਗੱਲ ਸਮਝਦੀ ਆ ਮਿੰਦੋ ਮੈਂ, ਪਰ ਸਾਰੀਆਂ ਚੀਜ਼ਾਂ ਨਾਲ ਉਹਦੀਆਂ ਯਾਦਾਂ ਜੁੜੀਆਂ, ਮੈਂ ਕੋਈ ਵੀ ਨਹੀਂ ਇਸ ਘਰ ਚੋਂ ਐਂ ਕਹਿੰਦੀ ਵੀ ਇਹ ਚੀਜ਼ ਵਗ ਜੇ।
ਹਾਂ ਇਹ ਤਾਂ ਭਾਬੀ ਹੁਣ ਸਾਨੂੰ ਵੀ ਦੁੱਖ ਹੈ, ਹੈ ਜਿੰਨਾ ਤੈਨੂੰ ਉਹਨਾਂ ਮੈਨੂੰ ਕਿਹੜਾ ਦੁੱਖ ਨਹੀਂ ਮੇਰੇ ਭਰਾ ਦਾ ਗਏ ਦਾ। ਜਦੋਂ ਮੈਂ ਆਉਂਦੀ ਸੀ ਉਹੀ ਗੱਲ ਐ ਹੱਥੀਂ ਚਾ- ਚੱਕ ਲੈਂਦਾ ਸੀਗਾ, ਸਾਈ ਚਾਈ ਨਾ ਚਾਅ ਕਰਦਾ ਵੀ ਭੈਣ ਆ ਗਈ ਭੈਣ ਆ ਗਈ, ਤੇ ਅੱਜ ਆਹ ਦੇਖ ਲੈ ਕੱਲੀ ਐ ਬੈਠੀ ਹੈਗੀ ਆ ਕੇ ਇੱਥੇ, ਤਾਂ ਆਪਦਾ ਵੀ ਨਹੀਂ ਮਨ ਕਰਦਾ ਆਉਣ ਨੂੰ।
ਦੱਸੀ ਤਾਂ ਜਾਂਦੀ ਆਈਂ ਸੋਚਦੀ ਰਹਿੰਦੀ ਹਾਂ ਮੈਂ ਤਾਂ ਵੀ ਏਦੂ ਤਾਂ ਰੱਬ ਸਾਨੂੰ ਕੋਈ ਜਵਾਕ ਹੀ ਨਾ ਦਿੰਦਾ, ਧੀ ਜੰਮੀ ਵੀ ਆਪਦੇ ਪਿਓ ਨੂੰ ਖਾ ਗਈ। ਬਹੁਤ ਦੁੱਖ ਹੈ ਮੈਨੂੰ ਇਸ ਗੱਲ ਦਾ ਵੀ ਉਹਦੇ ਫਿਕਰ 'ਚ ਮੁੱਕ ਗਿਆ।
ਤਾਂ ਹੀ ਤੈਨੂੰ ਕਹਿੰਨੀ ਆ ਤੂੰ ਕਰਾਉਣਾ ਕੀ ਹੈਗਾ ਹੈ, ਜੇ ਉਹਨੂੰ ਮਾੜੀ ਜਿਹੀ ਭਿਣਕ ਪੈ ਗਈ ਉਹਨੇ ਠੂਹ ਇੱਥੇ ਵੱਜਣਾਗਾ, ਬਗਾਨਾ ਪੁੱਤ ਆਪਣਾ ਕੀ ਲੱਗਿਆ।
ਚੱਲ ਕੋਈ ਨਾ, ਇਹ ਸੋਚਾਂਗੇ ਆਪਾਂ, ਤੂੰ ਬੈਠ ਮੈਂ ਚਾਹ ਕਰਕੇ ਲਿਆਉਣੀ ਆ। ਹੋਰ ਹੀ ਗੱਲਾਂ ਲੈ ਕੇ ਬਹਿ ਗਈ ਮੈਂ ਤਾਂ।
ਚੱਲ ਚੰਗਾ, ਬਣਾ ਲਾ ਚਾਹ ਘੁੱਟ।
ਡੈਡੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਡੈਡੀ।
ਡੈਡੀ, ਮੈਂ ਕੀ ਕਰਾਂ? ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ ਵੀ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਆ। ਮੈਂ ਤਾਂ ਹੀ ਗੁੱਸੇ 'ਚ ਮੰਮੀ ਨੂੰ ਇੰਨਾ ਕੁਝ ਬੋਲ ਗਈ। ਹਾਂਜੀ ਡੈਡੀ। ਡੈਡੀ, ਉਹ ਗਲਤ ਹੈ, ਪਰ ਮੈਂ ਕੀ ਕਰਾਂ, ਮੈਨੂੰ ਗੁੱਸੇ 'ਚ ਕੁਝ ਨਹੀਂ ਪਤਾ ਲੱਗਿਆ। ਮੈਨੂੰ ਪਤਾ ਹੀ ਨਹੀਂ ਸੀਗਾ ਵੀ ਤੁਸੀਂ ਮੇਰੇ ਲਈ ਇੰਨਾ ਕੁਝ ਕੀਤਾ ਔਰ ਮੰਮੀ ਡੈਡੀ ਨੂੰ ਤੁਸੀਂ ਹੀ ਇਹ ਗੱਲ ਕਹੀ ਆ। ਡੈਡੀ, ਫਿਰ ਤਾਂ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਡੈਡੀ ਨੂੰ ਪਤਾ ਨਹੀਂ ਕੀ ਕੁਝ ਬੋਲਤਾ, ਨਾਲੇ ਮੰਮੀ ਨੂੰ। ਕੀ ਕਰਾਂ ਡੈਡੀ ਮੈਂ? ਮੈਨੂੰ ਤਾਂ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਮੈਨੂੰ ਐਦਾਂ ਲੱਗਿਆ ਵੀ ਸ਼ਾਇਦ ਉਹਨਾਂ ਨੇ ਇਹ ਸਭ ਕੁਝ ਕੀਤਾ। ਠੀਕ ਹੈ ਡੈਡੀ ਜੀ, ਮੈਂ ਹੁਣੇ ਉਹਨਾਂ ਤੋਂ ਮਾਫੀ ਮੰਗਦੀ ਹਾਂ ਡੈਡੀ ਤੋਂ ਜਾ ਕੇ। ਇਹ ਮੈਥੋਂ ਕੀ ਹੋ ਗਿਆ? ਪਤਾ ਨਹੀਂ ਮੈਂ ਜਾਣੇ ਅਣਜਾਣੇ ਡੈਡੀ ਨੂੰ ਕੀ ਕੁਛ ਕਹਿਤਾ। ਮੈਨੂੰ ਹੁਣ ਡੈਡੀ ਤੋਂ ਮਾਫੀ ਮੰਗਣੀ ਚਾਹੀਦੀ।